ਸਵਾਗਤ, ਮੈਂ ਰੀਨਾ ਸੁਮਨ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਲੈ ਕੇ ਤੁਹਾਡਾ ਸਭ ਦਾ ਆਪਣਾ ਹਰਮਨ ਪਿਆਰਾ ਪ੍ਰੋਗਰਾਮ, ਸਾਹਿਤਿਕ ਪ੍ਰੋਗਰਾਮ Shabad Lok। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਸਾਹਿਤਿਕ ਸ਼ਖਸੀਅਤਾਂ ਨੂੰ ਜਿੱਥੇ ਤੁਹਾਡੇ ਰੂਬਰੂ ਕਰਦੇ ਹਾਂ, ਉਹਨਾਂ ਦੀਆਂ ਰਚਨਾਵਾਂ ਦੇ ਜ਼ਰੀਏ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਤੇ ਸਾਡੇ ਸਟੂਡੀਓ ਦੇ ਵਿੱਚ ਵੱਖ-ਵੱਖ ਮਹਿਮਾਨ ਆਉਂਦੇ ਰਹਿੰਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਦਾ ਸਿਲਸਿਲਾ ਚੱਲਦਾ ਰਹਿੰਦਾ। ਤੇ ਅੱਜ ਜਿਨ੍ਹਾਂ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਜੇ ਗੱਲ ਕੀਤੀ ਜਾਵੇ ਉਹਨਾਂ ਦੀ ਬਹੁਤ ਹੀ ਅੱਛੀ ਕਹਾਣੀ ਲਿਖਦੇ ਨੇ। ਸੋ ਰੋਜ਼ਾਨਾ ਪੰਜਾਬੀ ਅਖਬਾਰ ਦੇ ਵਿੱਚ ਸਬ ਐਡੀਟਰ ਦੀ ਡਿਊਟੀ ਕਰਦੇ ਨੇ ਤੇ ਫਿਰ ਉਹਨਾਂ ਨੇ ਆਪਣਾ ਨਾਲ ਘਰ ਗ੍ਰਸਤੀ ਦੇ ਵਿੱਚ ਜ਼ਿੰਮੇਵਾਰੀ ਨੂੰ ਪੂਰਾ ਕਰਨਾ ਤੇ ਉਸ ਤੋਂ ਬਾਅਦ ਘਰ ਜਾ ਕੇ ਕਹਾਣੀ ਦੀ ਰਚਨਾ ਕਰਨਾ ਤੇ ਹਿੰਦੀ ਦੀਆਂ ਕਿਤਾਬਾਂ ਨੂੰ ਪੰਜਾਬੀ ਵਿੱਚ ਅਨੁਵਾਦ ਕਰਨਾ ਕੋਈ ਸੌਖੀ ਗੱਲ ਨਹੀਂ। ਤੇ ਬਹੁਤ ਹੀ ਸੰਗਾਊ ਜਿਹੇ ਸੁਭਾਅ ਦੇ, ਘੱਟ ਬੋਲਣ ਵਾਲੇ ਤੇ ਆਪਣੀ ਗੱਲ ਕਹਾਣੀ ਦੇ ਜ਼ਰੀਏ ਕਹਿਣ ਵਾਲੇ, ਸੋ ਇਹੋ ਜਿਹੇ ਇਨਸਾਨ ਸਾਡੇ ਸਟੂਡੀਓ 'ਚ ਮੌਜੂਦ ਨੇ ਜਿਨ੍ਹਾਂ ਦੇ ਬਾਰੇ ਵਿੱਚ ਕੁਝ ਕਹਿਣਾ ਹੋਵੇਗਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ। ਸੋ ਮੇਰੀ ਮੁਰਾਦ ਸਾਡੇ ਅੱਜ ਦੇ ਮਹਿਮਾਨ Binder Basra ਜੀ। ਸੋ ਸਰ, ਤੁਹਾਡਾ ਨਿੱਘਾ ਸਵਾਗਤ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ।
ਜੀ ਬਿੰਦਰ ਸੁਮਨ ਜੀ, ਸਾਡੇ ਸ਼ਾਰਟ ਟਾਈਮ ਦੇ ਵਿੱਚ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਤੁਸੀਂ ਸਾਡੇ ਸਟੂਡੀਓ 'ਚ ਪਹੁੰਚੇ, ਸਾਡੇ ਦਰਸ਼ਕਾਂ ਦੇ ਰੂਬਰੂ ਹੋ ਰਹੇ ਹੋ ਤੇ ਤੁਹਾਡੀਆਂ ਕਹਾਣੀਆਂ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਥੋੜ੍ਹੀ ਜਿਹੀ ਗੱਲਬਾਤ ਤੁਹਾਡੇ ਬਾਰੇ ਕਰ ਲਈ ਜਾਵੇ, ਤੁਹਾਡੇ ਬਚਪਨ ਬਾਰੇ, ਪਰਿਵਾਰਕ ਪਿਛੋਕੜ ਬਾਰੇ, ਪੜ੍ਹਾਈ ਲਿਖਾਈ ਬਾਰੇ ਤੇ ਕੰਮਕਾਜ ਬਾਰੇ।
ਮੇਰਾ ਜਨਮ ਇੱਕ ਕਿਰਤੀ ਪਰਿਵਾਰ ਵਿੱਚ ਪਿੰਡ ਜੰਡਿਆਲੀ, ਤਹਿਸੀਲ ਤੇ ਜ਼ਿਲ੍ਹਾ ਜਲੰਧਰ ਵਿੱਚ ਹੋਇਆ
ਜੀ, ਹੂੰ
ਅਤੇ ਮੇਰੇ ਪਿਤਾ ਜੀ ਸ਼੍ਰੀ ਕਿਰਪਾ ਰਾਮ ਅਤੇ ਮਾਤਾ ਜੀ ਪ੍ਰਗਾਸੋ ਦੇਵੀ ਸਨ।
ਜੀ ਜੀ।
ਮੇਰੀ ਮੁੱਢਲੀ ਪੜ੍ਹਾਈ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪਹਿਲਾਂ ਹੋਈ।
ਹੂੰ
ਉਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਜਮਸ਼ੇਰ ਵਿੱਚ ਮੈਂ ਮੈਟ੍ਰਿਕ ਕੀਤੀ।
ਜੀ।
ਗ੍ਰੈਜੂਏਸ਼ਨ ਮੇਰੀ ਦੁਆਬਾ ਕਾਲਜ ਜਲੰਧਰ ਤੋਂ ਹੈ।
ਜੀ।
ਅਤੇ ਇੱਕ ਦਿਲਚਸਪ ਗੱਲ ਇਹ ਆ ਕਿ ਮੈਂ ਪਿੰਡ ਦਾ ਪਹਿਲਾ ਗ੍ਰੈਜੂਏਟ ਹਾਂ।
ਜੀ, ਤੇ ਬੜੇ ਮਾਣ ਵਾਲੀ ਗੱਲ ਹੈ।
ਅਤੇ ਅਤੇ ਉਸ ਤੋਂ ਬਾਅਦ ਮੈਂ ਪੱਤਰਕਾਰੀ ਦੇ ਖੇਤਰ ਵਿੱਚ ਆ ਗਿਆ ਅਤੇ ਵੱਖ ਵੱਖ ਅਖਬਾਰਾਂ 'ਚ ਐਜ ਏ ਸਬ ਐਡੀਟਰ ਕੰਮ ਕਰਨ ਦਾ ਮੌਕਾ ਮਿਲਿਆ।
ਜੀ। ਅ ਜੇ ਕਹਾਣੀ ਲਿਖਣ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਸਬੱਬ ਬਣਿਆ ਕਿ ਤੁਹਾਨੂੰ ਲੱਗਿਆ ਵੀ ਮੈਨੂੰ ਜਿਹੜੀ ਕਹਾਣੀ ਦੀ ਰਚਨਾ ਹੈ ਉਹ ਕਰਨੀ ਚਾਹੀਦੀ ਹੈ?
ਹਾਂਜੀ, ਮੈਂ ਜਦੋਂ ਸੁਰਤ ਸੰਭਾਲੀ ਤਾਂ ਸਾਡੇ ਘਰ 'ਚ ਦੋ ਕਿੱਸੇ ਹੁੰਦੇ ਸਨ, ਇੱਕ ਸਾਧੂ ਦਇਆ ਸਿੰਘ ਆਰਫ ਦਾ ਜ਼ਿੰਦਗੀ ਵਿਲਾਸ ਅਤੇ ਇੱਕ ਤੋਤਾ ਮੈਨਾ।
ਹੂੰ ਜੀ ਹੂੰ
ਉਹਨਾਂ ਨੂੰ ਮੈਂ ਕਿਸੇ ਨੂੰ ਪੜ੍ਹਦੇ ਨਹੀਂ ਦੇਖਿਆ, ਪਰ ਜਦੋਂ ਮੈਂ ਤੀਜੀ ਚੌਥੀ 'ਚ ਹੋਇਆ ਤਾਂ ਮੈਂ ਤੋਤਾ ਮੈਨਾ ਦੀਆਂ ਕਹਾਣੀਆਂ ਪੜ੍ਹਦਾ ਰਿਹਾ ਅਤੇ ਉਸ ਤੋਂ ਬਾਅਦ ਮੇਰਾ ਸਾਹਿਤ ਨਾਲ ਕੋਈ ਨਾਤਾ ਨਹੀਂ ਜੁੜਿਆ।
ਜੀ। ਜੀ। ਹੂੰ
ਮੈਟ੍ਰਿਕ ਵਿੱਚ ਸਾਡੇ ਸਿਲੇਬਸ 'ਚ ਇੱਕ ਨਾਵਲ ਲੱਗਾ ਹੁੰਦਾ ਸੀ, ਜੰਗ ਜਾਮਨ, ਸੋਹਣ ਸਿੰਘ ਸੀਤਲ ਉਹਨਾਂ ਦਾ।
ਹੂੰ ਜੀ।
ਉਹ ਅਤੇ ਮੇਰਾ ਇੱਕ ਕਲਾਸਮੇਟ ਮੁੰਡਾ, ਅਸੀਂ ਇੱਕੋ ਬੈਂਚ 'ਤੇ ਬੈਠਦੇ ਅਤੇ ਜਦੋਂ ਕਿਤੇ ਵਿਹਲਾ ਪੀਰੀਅਡ ਹੁੰਦਾ ਸੀ ਅਤੇ ਅਸੀਂ ਵਾਰੋ ਵਾਰੀ ਉਹਨੂੰ ਪੜ੍ਹਦੇ।
ਹੂੰ ਜੀ। ਹੂੰ
ਉਹਦੇ ਪਾਤਰ ਕਿਰਪਾਲੋ,
ਹੂੰ
ਮਹਿੰਦਰ ਸਿੰਘ ਨਾਇਕ ਸੀ ਜਿਹੜੇ ਦੋਨੇ, ਅਤੇ ਉਹਦਾ ਇੱਕ ਜੇਠ ਜਿਹੜਾ ਇੰਦਰ ਸਿੰਘ ਅਤੇ ਪਿੰਡ ਦਾ ਇੱਕ ਚੌਧਰੀ ਧਰਮ ਸਿੰਘ।
ਜੀ। ਹੂੰ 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 ਜੀ।
ਸਾਨੂੰ ਕਿਰਪਾਲ ਕੌਰ ਅਤੇ ਮਹਿੰਦਰ ਸਿੰਘ ਨਾਲ ਇੱਕ ਹਮਦਰਦੀ ਜਿਹੀ ਪੈਦਾ ਹੁੰਦੀ ਸੀ ਜਦੋਂ ਅਸੀਂ ਪੜ੍ਹਦੇ, ਅਤੇ ਦੂਜੇ ਦੂਜੇ ਪਾਤਰਾਂ ਨਾਲ ਸਾਨੂੰ ਨਫ਼ਰਤ ਜਿਹੀ ਹੋਣ ਲੱਗੀ।
ਹੂੰ ਹੂੰ
ਅਤੇ ਉਦੋਂ ਨਹੀਂ ਸੀ ਪਤਾ ਕਿ ਮੈਂ ਸਾਹਿਤ ਵਾਲੇ ਪਾਸੇ ਜਾਣਾ।
ਹੂੰ ਹੂੰ
ਫਿਰ ਮੈਂ ਦੁਆਬਾ ਕਾਲਜ 'ਚ ਪੜ੍ਹਦਿਆਂ ਸਾਡੇ ਪੰਜਾਬੀ ਨਹੀਂ ਸੀ ਰੱਖਿਆ ਸਬਜੈਕਟ, ਮੇਰੇ ਸਬਜੈਕਟ ਇਕਨੋਮਿਕਸ, ਪੋਲੀਟੀਕਲ ਸਾਇੰਸ ਸਨ, ਅਤੇ ਸੈਕਿੰਡ ਈਅਰ 'ਚ ਮੈਨੂੰ ਆਪਸ਼ਨਲ ਪੰਜਾਬੀ ਪੇਪਰ ਲੈਣਾ ਪਿਆ, ਵਿਸ਼ਾ ਲੈਣਾ ਪਿਆ।
ਜੀ। ਹੂੰ ਜੀ ਜੀ।
ਅਤੇ ਉੱਥੇ ਪੜ੍ਹਾਉਂਦੇ ਪੜ੍ਹਾਉਂਦਿਆਂ ਸਾਡੇ ਪ੍ਰੋਫੈਸਰ ਨੇ ਦੱਸਿਆ ਕਿ ਉਹ ਸੁਖਪਾਲ ਵੀਰ ਸਿੰਘ ਹਸਰਤ ਬਾਰੇ ਪੜ੍ਹਾ ਰਹੇ ਸੀ ਕਿ ਇਹ ਇੱਕ ਵੱਡੇ ਅਫਸਰ ਨੇ ਅਤੇ ਜਾਗਰਤੀ ਮੈਗਜ਼ੀਨ ਦੇ ਸੰਪਾਦਕ ਨੇ।
ਹੂੰ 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 ਜੀ।
ਮੇਰੇ ਮਨ 'ਚ ਆਇਆ ਕਿ ਚਲੋ ਇਹ ਮੈਗਜ਼ੀਨ ਦੇਖਦੇ ਹਾਂ।
ਹੂੰ
ਮੈਂ ਜਲੰਧਰ ਬੱਸ ਅੱਡੇ ਦੇ ਕੋਲ ਬਾਹਰ ਹੀ ਦੁਕਾਨ ਹੈਗੀ, ਉੱਥੇ ਗਿਆ ਅਤੇ ਉੱਥੋਂ ਮੈਂ ਜਾਗਰਤੀ ਮੈਗਜ਼ੀਨ ਖਰੀਦੀ।
ਜੀ। ਹੂੰ
ਅਤੇ ਫਿਰ ਨਾਲ ਹੀ ਇੱਕ ਦੇਖਦਿਆਂ ਉੱਥੇ ਮੈਗਜ਼ੀਨ ਆਰਸੀ ਪਿਆ ਸੀ, ਉਹ ਵੀ ਮੈਂ ਲੈ ਲਿਆ।
ਜੀ। ਜੀ।
ਅਤੇ ਫਿਰ ਮੈਂ ਘਰ ਜਾ ਕੇ ਪੜ੍ਹਿਆ ਅਤੇ ਮੇਰਾ ਫਿਰ ਇੱਧਰ ਨੂੰ ਰੁਝਾਨ ਰੁਝਾਨ ਪੈਦਾ ਹੋਇਆ।
ਕਹਾਣੀ ਲਿਖਣ ਵੱਲ ਰੁਝਾਨ ਤੁਹਾਡਾ ਬਣ ਗਿਆ। ਕਹਾਣੀਆਂ ਤਾਂ ਸਰ ਤੁਸੀਂ ਬਹੁਤ ਹੀ ਅੱਛੀਆਂ ਲਿਖੀਆਂ ਨੇ ਤੇ ਜੇ ਮੈਂ ਜ਼ਿਕਰ ਕਰਨ ਲੱਗਾ ਤਾਂ ਮੈਨੂੰ ਲੱਗਦਾ ਵੀ ਲਿਸਟ ਕਾਫੀ ਲੰਮੀ ਚੌੜੀ ਹੋ ਜਾਣੀ ਹੈ। ਤੁਹਾਡੀ ਕਹਾਣੀ ਕੱਲ੍ਹ ਵੀ ਆਉਣਾ, ਇਸ ਕਹਾਣੀ ਦਾ ਪਲਾਟ ਤੁਹਾਡੇ ਜ਼ਿਹਨ ਵਿੱਚ ਕਿਸ ਤਰ੍ਹਾਂ ਆਇਆ?
ਹਾਂਜੀ, ਇਸ ਦਾ ਪਲਾਟ ਇਵੇਂ ਆ ਕਿ ਮੈਂ ਦਫ਼ਤਰ ਜਾਣ ਲਈ ਤਿਆਰ ਖੜ੍ਹਾ ਸੀ।
ਹੂੰ
ਮੇਰਾ ਇੱਕ ਲੋਕ ਸੰਪਰਕ ਅਧਿਕਾਰੀ ਮਿੱਤਰ ਹੈ, ਉਹਦੀ ਜੀਪ ਅਚਾਨਕ ਗੇਟ ਮੂਹਰੇ ਆ ਰੁਕੀ, ਲਾਲ ਬੱਤੀ ਲੱਗੀ ਸੀ ਅਤੇ ਮੈਂ ਦੇਖਿਆ ਵੀ ਕੋਈ ਸਰਕਾਰੀ ਬੰਦਾ ਆ ਗਿਆ, ਮੈਂ ਡਰ ਗਿਆ।
ਜੀ। ਹੂੰ ਹੂੰ
ਅਤੇ ਉਦੋਂ ਮਾਹੌਲ ਹੀ ਇਹੋ ਜਿਹਾ ਹੁੰਦਾ ਸੀ।
ਇਹੋ ਜਿਹਾ ਜੀ, ਬਿਲਕੁਲ।
ਅਤੇ ਜਦੋਂ ਉਹ ਮਿਲਿਆ ਤਾਂ ਫਿਰ ਗੱਲਾਂ ਬਾਤਾਂ ਹੋਈਆਂ।
ਹਾਂ
ਉਹ ਛੁੱਟੀ ਕੱਟਣ ਦੇ ਮੂਡ 'ਚ ਸੀਗਾ ਘੁੰਮਣ ਫਿਰਨ ਦੀ, ਅਤੇ ਮੈਨੂੰ ਦਫ਼ਤਰ ਜਾਣ ਦੀ ਕਾਹਲ ਸੀ, ਪਰ ਉਹਨੇ ਮੱਲੋ ਜੋਰੀ ਮੈਨੂੰ ਆਪਣੀ ਗੱਡੀ 'ਚ ਬਿਠਾਇਆ ਅਤੇ ਇਹ ਕਹਿ ਕੇ ਕਿ ਮੈਂ ਤੈਨੂੰ ਦਫ਼ਤਰ ਉਤਾਰ ਦਿਆਂਗਾ।
ਹਾਂ ਜੀ। ਹਾਂ ਹਾਂ ਅੱਛਾ।
ਪਰ ਕੈਂਟ ਆ ਕੇ ਸਾਡਾ ਇੱਕ ਸਾਂਝਾ ਮਿੱਤਰ ਸਾਨੂੰ ਟੱਕਰ ਗਿਆ।
ਜੀ।
ਉਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਅਤੇ ਉਹਨੇ ਨਵਾਂ ਨਵਾਂ ਫਲੈਟ ਲਿਆ ਸੀ ਅਤੇ ਉਹਨੂੰ ਚਾਅ ਸੀ ਕਿ ਮੈਂ ਇਹਨਾਂ ਨੂੰ ਦਿਖਾਵਾਂ ਆਪਣੀ ਨਵੀਂ ਅਮੀਰੀ ਦਾ ਥੋੜ੍ਹਾ ਜਿਹਾ।
ਜੀ। ਹਾਂ ਹਾਂ ਜੀ ਜੀ ਜੀ।
ਅਤੇ ਅਸੀਂ ਉਹਦੇ ਨਾਲ ਉਹਦੇ ਘਰ ਚਲੇ ਗਏ ਅਤੇ ਮੈਨੂੰ ਦਫ਼ਤਰ ਫੋਨ ਕਰਕੇ ਦੱਸਣਾ ਪਿਆ ਕਿ ਮੈਂ ਛੁੱਟੀ ਕਰੂੰਗਾ।
ਜੀ। ਜੀ।
ਅਤੇ ਉੱਥੇ ਉਹ ਆਪਣੇ ਇਕੱਲੀ ਇਕੱਲੀ ਚੀਜ਼ ਦਿਖਾ ਰਿਹਾ ਸੀ, ਮੈਂ ਫਰਨੀਚਰ ਕਰਤਾਰਪੁਰ ਤੋਂ ਲਿਆਂਦਾ, ਇਹ ਚੀਜ਼ ਉੱਥੋਂ ਲਈ ਹੈ।
ਜੀ।
ਅਤੇ ਅਸੀਂ ਉਹਦੇ ਨਾਲ ਨਾਲ ਘੁੰਮ ਰਹੇ ਸੀ।
ਹਾਂ ਹਾਂ
ਜਦੋਂ ਅਸੀਂ ਆ ਕੇ ਬੈਠੇ ਆਪਣੇ ਡਰਾਇੰਗ ਰੂਮ 'ਚ, ਅਤੇ ਮੈਂ ਆਪਣੇ ਮਿੱਤਰ ਨੂੰ ਜਿਹੜਾ ਲੋਕ ਸੰਪਰਕ ਅਧਿਕਾਰੀ ਹੈ ਉਹਨੂੰ ਕਿਹਾ ਵੀ ਤੂੰ ਵੀ ਇੱਥੋਂ ਫਲੈਟ ਫਲੈਟ ਲੈ ਲਾ।
ਜੀ। ਜੀ। ਹੂੰ
ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਯਾਰ ਇਹ ਘਰ ਤਾਂ ਬਹੁਤ ਸੋਹਣਾ ਹੈ, ਪਰ ਇਹਨਾਂ ਕੰਧਾਂ ਦੇ ਵਿੱਚ ਉਹ ਆਪਣਾਪਨ ਨਹੀਂ ਹੈਗਾ ਜਿਹੜਾ ਆਪ ਘਰ ਬਣਾਉਣ 'ਤੇ ਹੁੰਦਾ।
ਹੂੰ ਹੂੰ ਹੂੰ
ਅਤੇ ਮੈਨੂੰ ਉਹਦੀ ਗੱਲ ਲੱਗੀ ਵੀ ਇਹ ਕੋਈ ਖਾਸ ਗੱਲ ਹੈਗੀ ਹੈ। ਮੈਂ ਸੋਚਣ ਲੱਗਾ ਉਹਦੇ ਬਾਰੇ।
ਜੀ।
ਦੂਸਰੇ ਤੀਸਰੇ ਦਿਨ ਮੈਂ ਦਫ਼ਤਰ ਗਿਆ ਅਤੇ ਮੇਰੀ ਕਲੀਗ ਇੱਕ ਬਿਰਧ ਆਸ਼ਰਮ ਜਿਹੜਾ ਫਾਈਵ ਸਟਾਰ ਹੋਟਲ ਦੀਆਂ ਸਹੂਲਤਾਂ ਵਾਲਾ ਸੀ, ਉਹਨੂੰ ਦੇਖ ਕੇ ਆਏ ਸੀ।
ਹੂੰ। ਜੀ।
ਉਹਨਾਂ ਨੂੰ ਬੜਾ ਉਹਦਾ ਚਾਅ ਸੀ, ਸਟੋਰੀ ਕਰਨ ਗਏ ਸੀ ਉਹ, ਅਤੇ ਉਹ ਕਹਿੰਦੇ ਮੇਰਾ ਜੀਅ ਕਰਦਾ ਤਾਂ ਮੈਂ ਹੁਣੇ ਉੱਥੇ ਆਪਣਾ ਬੁੱਕ ਕਰਾ ਲਵਾਂ ਕਮਰਾ, ਬੁਢਾਪੇ 'ਚ ਜਾ ਕੇ ਉੱਥੇ ਰਵਾਂ।
ਹੂੰ ਹੂੰ। ਜੀ। ਹੂੰ ਹੂੰ। ਜੀ ਜੀ।
ਅਤੇ ਮੈਂ ਸੋਚ ਰਿਹਾ ਸੀ ਕਿ ਇੱਕ ਮੇਰਾ ਮਿੱਤਰ ਹੈ, ਉਹ ਕਹਿੰਦਾ ਕਿ ਮੈਨੂੰ ਕੰਧਾਂ ਦੇ ਵਿੱਚ ਉਹ ਅਹਿਸਾਸ ਨਹੀਂ ਹੈਗਾ ਜਿਹੜਾ ਹੋਣਾ ਚਾਹੀਦਾ, ਪਰ ਇਹ ਮੈਡਮ ਕਹਿ ਰਿਹਾ ਕਿ ਮੈਂ ਉੱਥੇ ਜਾ ਕੇ ਰਹਾਂ।
ਹਾਂ। ਹਾਂ। ਹਾਂ, ਰਹਿਣਾ ਚਾਹੁੰਦੀ ਹਾਂ ਜੀ।
ਅਤੇ ਫਿਰ ਮੇਰੇ ਦਿਮਾਗ 'ਚ ਇੱਕ ਕਰਮ ਜਿਹੜੀ ਦਫ਼ਤਰੀ ਔਰਤ ਆ, ਨੌਕਰੀ ਕਰਦੀ ਆ, ਉਹ ਘੁੰਮਣ ਲੱਗੀ।
ਹਾਂ ਹਾਂ। ਜੀ। ਹੂੰ।
ਅਤੇ ਫਿਰ ਇਸ ਤਰ੍ਹਾਂ ਮੈਂ ਉਹਨਾਂ ਦੀ ਆਪਣੀ ਜ਼ਿੰਦਗੀ ਨੂੰ ਉਹ ਕਿਵੇਂ ਰੋਜ਼ ਦੀ ਯਥਾਰਥ ਨਾਲ ਟਕਰਾਉਂਦੀ, ਉਹਨੂੰ ਬਦਲਣਾ ਚਾਹੁੰਦੀ ਹੈ ਕਿ ਮੈਂ ਰੂਟੀਨ ਤੋਂ ਹਟ ਕੇ ਕੁਛ ਕਰਨਾ, ਕਿਉਂਕਿ ਉਹ ਕਹਿੰਦੀ ਕਿ ਪਹਿਲਾਂ ਮੈਂ ਆਪਣੇ ਮਾਪਿਆਂ ਦੇ ਅਧੀਨ ਰਹੀ ਹਾਂ, ਫਿਰ ਮੈਂ ਪਤੀ ਦੇ ਆ ਗਈ, ਬੱਚੇ ਪਾਲੇ, ਤਾਂ ਮੈਨੂੰ ਆਪਣੀ ਜੀਉਣ ਲਈ ਤਾਂ ਕੋਈ ਸਮਾਂ ਹੀ ਨਹੀਂ ਮਿਲਿਆ।
ਜੀ। ਹੂੰ ਹੂੰ। ਹੂੰ ਜੀ। ਹੂੰ। ਹੂੰ ਹੂੰ।
ਇਸ ਤਣਾਅ 'ਚੋਂ ਫਿਰ ਇਹ ਕਹਾਣੀ ਪੈਦਾ ਹੋਈ ਹੈ।
ਜੀ।
ਅਤੇ ਉਹ ਜਿਵੇਂ ਇਹਨੂੰ ਚੇਂਜ ਕਰਨਾ ਚਾਹੁੰਦੀ ਪਰ ਉਹ ਕਰ ਨਹੀਂ ਸਕਦੀ। ਦੂਏ ਦਿਨ ਉਹ ਉਹਦੇ ਦਿਮਾਗ 'ਚ ਆਉਂਦਾ ਫਿਰ ਮੈਂ ਕੱਲ੍ਹ ਫਿਰ ਡਿਊਟੀ 'ਤੇ ਆਉਣਾ, ਅਤੇ ਉਹ ਘਰ ਨੂੰ ਤੁਰ ਪੈਂਦੀ ਹੈ।
ਹੂੰ ਹੂੰ। ਜੀ।
ਇਹ ਕਹਾਣੀ।
ਅ, ਇਸੇ ਤਰ੍ਹਾਂ ਤੁਹਾਡੀ ਇੱਕ ਹੋਰ ਬਹੁਤ ਅੱਛੀ ਕਹਾਣੀ ਆ, ਅ, ਮਾਨਸਿਕ ਅ, ਦਵੰਦ ਨੂੰ ਪੇਸ਼ ਕਰਦੀ ਹੈ ਜੇ ਦੇਖਿਆ ਜਾਵੇ ਤਾਂ, ਅ, ਫੈਸਲੇ ਤੋਂ ਪਹਿਲਾਂ।
ਹਾਂਜੀ
ਫੈਸਲੇ ਤੋਂ ਪਹਿਲਾਂ ਇਹ ਜਿਹੜੀ ਕਹਾਣੀ ਆ, ਇਸ ਦੇ ਵਿੱਚ ਜੇ ਪਾਤਰ ਦੀ ਗੱਲ ਕੀਤੀ ਜਾਵੇ ਨਵਰੀਤ, ਤੇ ਉਹ ਤੁਹਾਨੂੰ ਕਿਵੇਂ ਮਿਲੀ ਵੀ ਅ, ਤੁਹਾਨੂੰ ਲੱਗਿਆ ਵੀ ਮੈਨੂੰ ਇਸ ਪਾਤਰ ਨੂੰ ਲੈ ਕੇ ਜਿਹੜੀ ਇਹ ਕਹਾਣੀ ਲਿਖਣੀ ਚਾਹੀਦੀ ਹੈ?
ਹਾਂਜੀ। ਪੱਤਰਕਾਰੀ ਦੇ ਖੇਤਰ 'ਚ ਵਿਚਰਦਿਆਂ ਮੇਰੇ ਨਾਲ ਹੁਣ ਅੱਜ ਕੱਲ੍ਹ ਜਿਹੜੇ ਯੂਪੀ ਬਿਹਾਰ ਤੋਂ ਆਏ ਨੇ ਨਾ ਪਰਿਵਾਰ ਸ਼ਿਫਟ ਕਰਕੇ, ਉਹਨਾਂ ਦੇ ਬੱਚੇ ਇੱਧਰ ਜਿਹਨੇ ਜਨਮਿਆ ਉਹ ਪੰਜਾਬੀ ਪੜ੍ਹਦੇ, ਉਹ ਬੋਲਦੇ, ਉਹ ਪੱਤਰਕਾਰੀ 'ਚ ਆ ਗਏ।
ਹੂੰ। ਜੀ। ਹੂੰ।
ਅਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦਿਆਂ, ਕੁਛ ਸਮਾਜ 'ਚ ਵਿਚਰਦਿਆਂ ਮੈਨੂੰ ਜਿਹੜਾ ਮੇਰੇ ਕਾਨੂੰਨ ਪਰਿਵਾਰ ਆ, ਉਹਨਾਂ ਦੇ ਗੁਆਂਢ 'ਚ ਇਹ ਪਰਿਵਾਰ ਰਹਿੰਦਾ ਸੀ, ਅਤੇ ਉਹਨਾਂ ਨਾਲ ਉਹਨਾਂ ਦੀ ਕੁੜੀ ਉਹਨਾਂ ਦੀ ਕੁੜੀ ਦੀ ਸਹੇਲੀ ਸੀ, ਉਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕਰਦਿਆਂ ਮੈਨੂੰ ਇਹ ਕਹਾਣੀ ਦਾ ਪਲਾਟ ਮਿਲਿਆ।
ਹੂੰ। ਜੀ। ਹੂੰ। ਹੂੰ। ਜੀ।
ਉਹਨੇ ਦੱਸਿਆ ਕਿ ਜਿਹੜੇ ਸਾਡੇ ਪਰਿਵਾਰ ਨੇ ਉਹ ਸਾਨੂੰ ਚਾਹੁੰਦੇ ਆ ਕਿ ਅਸੀਂ ਉੱਧਰਲੇ ਕਲਚਰ 'ਚ ਐਡਜਸਟ ਹੋਈਏ, ਜਿਵੇਂ ਯੂਪੀ 'ਚ ਆਏ ਹਾਂ ਅਸੀਂ ਆਪਣੇ ਉੱਧਰਲੇ ਹੀ ਕਿਸੇ ਮੁੰਡੇ ਨਾਲ ਵਿਆਹ ਸ਼ਾਦੀ ਕਰੀਏ, ਅਤੇ ਸਾਡੇ ਹੁਣ ਅਸੀਂ ਇੱਧਰ ਜੰਮੇ ਪਲੇ ਹਾਂ, ਸਾਡੇ ਸੱਭਿਆਚਾਰ ਲਗਾਓ ਇਹਦੇ ਨਾਲ ਹੈ, ਅਤੇ ਉਹ ਇੱਧਰ ਐਡਜਸਟ ਹੋਣਾ ਚਾਹੀਦਾ।
ਹੂੰ। ਹੂੰ। ਜੀ। ਹੂੰ। ਜੀ।
ਇਸ ਤਣਾਅ 'ਚੋਂ ਹੀ ਇਹ ਕਹਾਣੀ ਪੈਦਾ ਹੋਈ ਹੈ।
ਜੀ।
ਅਤੇ ਇੱਕ ਉਹ ਕੁੜੀ ਚਾਹੁੰਦੀ ਆ ਕਿ ਉਹਦਾ ਪਿਓ ਮਰ ਚੁੱਕਾ ਹੈ ਅਤੇ ਭਰਾ ਕੋਈ ਹੈ ਨਹੀਂ, ਵੀ ਮੈਂ ਆਪਣੀ ਮਾਂ ਨੂੰ ਨਾਲ ਰੱਖਣਾ ਚਾਹੁੰਦੀ ਹਾਂ ਤਾਂ ਕਿ ਮੈਂ ਬੁਢਾਪੇ 'ਚ ਉਹਦੀ ਦੇਖਭਾਲ ਕਰ ਸਕਾਂ, ਅਤੇ ਕੋਈ ਵੀ ਮੁੰਡਾ ਇਹੋ ਜਿਹੀ ਜ਼ਿੰਮੇਵਾਰੀ ਲੈਣ ਲਈ ਤਿਆਰ ਨਹੀਂ।
ਹੂੰ। ਜੀ। ਹੂੰ। ਜੀ ਜੀ। ਜੀ।
ਅਤੇ ਆਖਰ ਨੂੰ ਉਹਨੂੰ ਸੁੱਝਦਾ ਕਿ ਮੇਰਾ ਜਿਹੜਾ ਮਿੱਤਰ ਹੈ ਜਿਹਦੇ ਨਾਲ ਮੈਂ ਆਪਣੀ ਗੱਲ ਕਰ ਲੈਂਦੀ ਹਾਂ ਅਤੇ ਮੈਂ ਸ਼ਾਇਦ ਉਹ ਉਹ ਮੇਰੀ ਸਹਾਇਤਾ ਕਰੇ ਅਤੇ ਫਿਰ ਉਹ ਉੱਥੇ ਜਾ ਕੇ ਐਂਡ ਹੋ ਜਾਂਦਾ।
ਹੂੰ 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 ਜੀ ਜੀ। ਇਸੇ ਤਰ੍ਹਾਂ ਬਸਰਾ ਸਾਹਿਬ, ਜੇ ਗੱਲ ਕੀਤੀ ਜਾਵੇ ਤੁਹਾਡੀਆਂ ਪੁਸਤਕਾਂ ਦੀ, ਅਸੀਂ ਚਾਹੁੰਦੇ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ ਕਿ ਹੁਣ ਤੱਕ ਤੁਹਾਡੀਆਂ ਕਿੰਨੀਆਂ ਪੁਸਤਕਾਂ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ ਤੇ ਕਿੰਨੀਆਂ ਪੁਸਤਕਾਂ ਦਾ ਤੁਸੀਂ ਅਨੁਵਾਦ ਕਰ ਚੁੱਕੇ ਹੋ।
ਮੇਰੀਆਂ ਹੁਣ ਤੱਕ ਦੋ ਮੌਲਿਕ ਕਹਾਣੀ ਸੰਗ੍ਰਹਿ ਆਏ ਨੇ।
ਜੀ।
ਪਹਿਲੇ ਦਾ ਨਾਂ ਹੈ ਕਦਮ ਕਦਮ ਚੁਰਾਹੇ, ਜਿਹੜਾ ਦੋ ਹਜ਼ਾਰ ਬਾਰਾਂ 'ਚ ਛਪਿਆ ਸੀ, ਅਤੇ ਦੂਜਾ ਹੁਣ ਹੀ ਇਸ ਸਾਲ ਹੀ ਅਗਸਤ ਮਹੀਨੇ 'ਚ ਆਇਆ, ਇਹ ਇਹਦਾ ਨਾਂ ਹੈਗਾ ਮਨ ਕਥੀਆਂ।
ਜੀ। ਜੀ। ਹੂੰ ਜੀ।
ਛੇ ਕਿਤਾਬਾਂ ਦੇ ਅਨੁਵਾਦ ਮੈਂ ਕੀਤੇ।
ਜੀ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਤੁਹਾਡਾ ਜਿਹੜਾ ਪਹਿਲਾ ਕਹਾਣੀ ਸੰਗ੍ਰਹਿ ਸੀ ਕਦਮ ਕਦਮ ਚੁਰਾਹੇ, ਤੇ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੀ ਗੱਲ ਕੀਤੀ ਜਾਵੇ ਤਾਂ ਮਨ ਕਥੀਆਂ ਕਹਾਣੀ ਸੰਗ੍ਰਹਿ ਜਿਹੜਾ ਹੈ ਇਸ ਦਾ ਪ੍ਰਕਾਸ਼ਨ ਹੋਇਆ। ਤੇਰਾਂ ਸਾਲ ਦਾ ਲੰਮਾ ਅਰਸਾ ਜਿਹੜਾ ਬੀਤ ਚੁੱਕਿਆ। ਅਕਸਰ ਅਸੀਂ ਕਹਾ ਕਹਾਵਤ ਵੀ ਸੁਣਦੇ ਹਾਂ ਵੀ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੇ ਇਹ ਤੇਰਾਂ ਸਾਲ ਕਿਸ ਤਰ੍ਹਾਂ ਲੱਗ ਗਏ ਫਿਰ?
ਮੈਨੂੰ ਇਹ ਦੱਸਣ 'ਚ ਕੋਈ ਝਿਜਕ ਨਹੀਂ, ਮੈਂ ਬੇਸਿਕਲੀ ਬਹੁਤ ਸੁਸਤ ਬੰਦਾ ਅਤੇ ਹਰ ਕੰਮ ਨੂੰ ਟਾਲਣ ਦਾ ਮੇਰੇ ਕੋਲ ਬਹੁਤ ਵਧੀਆ ਬਹਾਨੇ ਨੇ।
ਹਾਂ ਹਾਂ
ਅੱਜ ਮੀਂਹ ਪੈ ਰਿਹਾ, ਅੱਜ ਪੱਤਝੜ ਆ, ਅੱਜ ਬਸੰਤ ਆ, ਅੱਜ ਸੂਰਜ ਨਹੀਂ ਨਿਕਲਿਆ, ਇਸ ਤਰ੍ਹਾਂ ਦੇ ਬਹਾਨੇ ਲਾ ਲਾ ਕੇ ਮੈਂ ਹਰ ਕੰਮ ਨੂੰ ਟਾਲਦਾ ਰਹਿੰਦਾ।
ਹਾਂ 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 ਜੀ।
ਇਹ ਨਹੀਂ ਕਿ ਮੇਰੇ ਕੋਲ ਕਹਾਣੀ ਨਹੀਂ ਆਉਂਦੀ, ਕਹਾਣੀਆਂ ਮੇਰੇ ਕੋਲ ਬਹੁਤ ਆਉਂਦੀਆਂ ਨੇ, ਪਰ ਉਹ ਰੁੱਸ ਜਾਂਦੀਆਂ ਨੇ ਮੇਰੇ ਨਾਲ ਜਦੋਂ ਮੈਂ ਉਹਨਾਂ ਨੂੰ ਨਹੀਂ ਲਿਖਦਾ, ਫਿਰ ਉਹ ਚਲੇ ਜਾਂਦੀਆਂ।
ਹੂੰ ਜੀ। ਹੂੰ
ਕਈ ਮੇਰਾ ਇੱਕ ਸੀਨੀਅਰ ਸਾਡੇ ਕਹਾਣੀਕਾਰ ਸੀ ਪ੍ਰੇਮ ਪ੍ਰਕਾਸ਼, ਉਹ ਮੇਰੀ ਇਸ ਸੁਸਤ ਚਾਲ 'ਤੇ ਬੜਾ ਖਿਝਦੇ ਹੁੰਦੇ ਸੀ।
ਜੀ। ਹੂੰ
ਉਹ ਕਹਿੰਦੇ, ਬਿੰਦਰ, ਜਾਂ ਤਾਂ ਤੂੰ ਕਹਾਣੀ ਲਿਖਣੀ ਛੱਡ ਦੇ, ਨਹੀਂ ਤਾਂ ਲਗਾਤਾਰ ਲਿਖ।
ਹੂੰ ਜੀ।
ਮੈਂ ਜਦੋਂ ਉਹਨਾਂ ਕੋਲੋਂ ਡਾਂਟ ਖਾ ਕੇ ਆਉਣਾ ਤਾਂ ਮੈਂ ਦੋ ਕੁ ਦਿਨ ਬੜੇ ਸਰਗਰਮ ਰਹਿ ਕੇ ਕਹਾਣੀ ਲਿਖਣ ਵੱਲ ਸੋਚਣਾ, ਦੋ ਤਿੰਨ ਕਹਾਣੀਆਂ ਸ਼ੁਰੂ ਕਰ ਲੈਣੀਆਂ, ਪਰ ਫਿਰ ਤੀਏ ਕੁ ਦਿਨ ਉੱਥੇ ਜਾ ਕੇ ਕੰਮ ਠੱਪ ਹੋ ਜਾਣਾ।
ਹੂੰ ਹੂੰ ਕਹਾਣੀ ਲਿਖਣੀ। ਹਾਂ ਹਾਂ ਹਾਂ
ਉਹ ਅੱਧੀਆਂ ਅਧੂਰੀਆਂ ਕਹਾਣੀਆਂ ਦਸ ਪੰਦਰਾਂ ਮੇਰੇ ਕੋਲ ਉੱਦਾਂ ਹੀ ਪਈਆਂ ਨੇ, ਜਿਹੜੀਆਂ ਮੈਂ ਅਜੇ ਤੱਕ ਪੂਰੀਆਂ ਨਹੀਂ ਕਰ ਸਕਿਆ।
ਜੀ। ਜੀ।
ਅਤੇ ਮੇਰੇ ਮਨ 'ਚ ਜਦੋਂ ਕਿਤੇ ਖਿਆਲ ਜ਼ਿਆਦਾ ਜ਼ੋਰ ਪਾਵੇ ਫਿਰ ਮੈਂ ਲਿਖਣ ਵੱਲ ਚੱਲਦਾ।
ਜੀ।
ਇਸ ਕਰਕੇ ਫਿਰ ਮੈਨੂੰ ਇੱਕ ਮੇਰਾ ਕੰਮ ਜਿਹੜਾ ਇਹੋ ਜਿਹਾ ਸੀਗਾ ਕਿ ਮਾਨਸਿਕ ਤਣਾਅ ਵਾਲਾ ਪੱਤਰਕਾਰੀ ਦਾ, ਜੇ ਮਾੜੀ ਜਿਹੀ ਕੋਈ ਗਲਤੀ ਵੀ ਰਹਿ ਜਾਏ ਤਾਂ ਸਾਡੀ ਗਲਤੀ ਦੂਜੇ ਦਿਨ ਸਾਰੀ ਦੁਨੀਆ 'ਚ ਨਸ਼ਰ ਹੋ ਜਾਣੀ ਹੁੰਦੀ ਹੈ ਅਤੇ ਬਹੁਤ ਧਿਆਨ ਨਾਲ ਚੱਲਣਾ ਪੈਂਦਾ।
ਜੀ। ਹੂੰ ਹੂੰ ਜੀ। ਜੀ।
ਇਸ ਕਰਕੇ ਫਿਰ ਲਿਖਣ ਲਈ ਸਮੇਂ ਦੀ ਥੋੜ੍ਹੀ ਪਾਬੰਦੀ ਰਹਿੰਦੀ ਸੀ।
ਹੂੰ ਹੂੰ
ਹੁਣ ਮੈਂ ਸੇਵਾ ਮੁਕਤ ਹੋ ਗਿਆ ਅਤੇ ਹੁਣ ਇਸ ਪਾਸੇ ਬੜੀ ਸਰਗਰਮੀ ਨਾਲ ਤਵੱਜੋ ਦੇ ਰਿਹਾ ਅਤੇ ਜਲਦੀ ਇੱਕ ਹੋਰ ਕਿਤਾਬ ਆਏਗੀ ਮੇਰੀ।
ਜੀ। ਜੀ। ਕਹਿੰਦੇ ਹੁੰਦੇ ਵੀ ਬੇਸ਼ੱਕ ਕੁਝ ਭਾਵੇਂ ਘੱਟ ਲਿਖੋ, ਪਰ ਲਿਖੋ ਅਜਿਹਾ ਕਿ ਵੀ ਲੋਕਾਂ ਦੇ ਮਨਾਂ ਤੇ ਉਹ ਛਾਪ ਛੱਡ ਜਾਵੇ, ਤੇ ਤੁਹਾਡੀਆਂ ਕਹਾਣੀਆਂ ਵੀ ਅਜਿਹੀਆਂ ਨੇ ਜਿਹੜੀਆਂ ਕਿ ਲੋਕਾਂ ਦੇ ਮਨਾਂ ਤੇ ਛਾਪ ਛੱਡ ਦਿੰਦੀਆਂ ਨੇ।
ਹੂੰ
ਬਿੰਦਰ ਸਾਹਿਬ, ਗੱਲ ਕੀਤੀ ਜਾਵੇ ਇਸੇ ਤਰ੍ਹਾਂ ਪੰਜਾਬੀ ਕਹਾਣੀ ਨੂੰ ਲੈ ਕੇ ਮਨੁੱਖੀ ਮਨੋਵਿਗਿਆਨ ਦੇ ਨਾਲ ਇਸ ਦਾ ਕੀ ਸੰਬੰਧ ਹੈ, ਤੁਸੀਂ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਮਨੋਵਿਗਿਆਨ ਦਾ ਕਹਾਣੀ ਨਾਲ ਬਹੁਤ ਡੂੰਘਾ ਸੰਬੰਧ ਹੈ।
ਜੀ।
ਅੱਜ ਦਾ ਮਨੁੱਖ ਇਕੱਲਤਾ ਹੰਢਾ ਰਿਹਾ, ਬੇਗਾਨਗੀ, ਅਤੇ ਉਸ ਦੇ ਅੰਦਰ ਜਿਹੜੀ ਟੁੱਟ ਭੱਜ ਹੋ ਰਹੀ ਆ, ਉਹਨੂੰ ਫੜਨਾ ਇੱਕ ਲੇਖਕ ਲਈ ਬਹੁਤ ਚੁਣੌਤੀ ਭਰਿਆ ਵੀ ਹੈ ਅਤੇ ਉਹਦਾ ਮਨਪਸੰਦ ਵਿਸ਼ਾ ਵੀ ਹੈ।
ਹੂੰ ਜੀ। ਹੂੰ ਜੀ। ਜੀ।
ਜ਼ਿਆਦਾਤਰ ਕਹਾਣੀਕਾਰ ਮਨੋਵਿਗਿਆਨ ਬਾਰੇ ਹੀ ਲਿਖਦੇ ਨੇ ਅਤੇ ਸਾਡੇ ਸਮਾਜ ਨੂੰ ਜੋੜੀ ਰੱਖਣ ਲਈ ਸਾਨੂੰ ਅਜਿਹੇ ਸਾਹਿਤ ਦੀ ਬੋਲੀ ਲੋੜ ਹੈ ਜਿਹੜਾ ਕਿ ਭਾਈਚਾਰਕ ਸਾਂਝ ਪੈਦਾ ਕਰੇ, ਬੰਦੇ ਨੂੰ ਮਾਨਸਿਕ ਤੌਰ 'ਤੇ ਕੁਝ ਰਾਹਤ ਮਹਿਸੂਸ ਹੋਵੇ।
ਹੂੰ ਹੂੰ ਜੀ। ਜੀ।
ਅਤੇ ਮੇਰਾ ਵੀ ਇਸ ਕਰਕੇ ਇਸ ਪਾਸੇ ਮੈਂ ਧਿਆਨ ਦਿੰਦਾ।
ਜੀ। ਬਸਰਾ ਸਾਹਿਬ, ਗੱਲ ਕੀਤੀ ਜਾਵੇ ਤੁਹਾਡੀਆਂ ਕਹਾਣੀਆਂ ਦੇ ਵਿਸ਼ਿਆਂ ਨੂੰ ਲੈ ਕੇ ਤਾਂ ਦਲਿਤ ਵਰਗ ਨੂੰ ਲੈ ਕੇ, ਉਹਨਾਂ ਦੇ ਸ਼ੋਸ਼ਣ ਨੂੰ ਲੈ ਕੇ ਕਾਫੀ ਕਹਾਣੀਆਂ ਤੁਹਾਡੇ ਵੱਲੋਂ ਲਿਖੀਆਂ ਗਈਆਂ ਨੇ।
ਹਾਂਜੀ।
ਕੀ ਇਹ ਸਮੂਹ ਦਲਿਤ ਵਰਗ ਦੀ ਤਰਜਮਾਨੀ ਕਰਦੀਆਂ ਨੇ ਜਾਂ ਤੁਹਾਡੀ ਆਪਣੀ ਨਿੱਜੀ ਪੀੜਾ ਹੈ?
ਮੈਨੂੰ ਇਹ ਇਸ ਜਾਤੀ ਸਿਸਟਮ 'ਚ ਰਹਿੰਦਿਆਂ ਕੋਈ ਬਾਹਲਾ ਲੰਬਾ ਜਾਂ ਤਲਖ ਤਜਰਬਾ ਨਹੀਂ ਹੈਗਾ, ਕਿਉਂਕਿ ਮੈਂ ਪਰਿਵਾਰ 'ਚ ਵਿਚਕਾਰ ਜਿਹੇ ਮੇਰਾ ਨੰਬਰ ਆਉਂਦਾ।
ਜੀ। ਜੀ।
ਮੇਰੇ ਵੱਡੇ ਭਰਾ ਮੇਰੇ ਤੋਂ ਪਹਿਲਾਂ ਸੀਗੇ ਅਤੇ ਘਰ ਦੀ ਆਰਥਿਕ ਹਾਲਾਤ ਵੀ ਸਹੀ ਸਨ ਅਤੇ ਮੈਨੂੰ ਇਹ ਅਨੁਭਵ ਜ਼ਿਆਦਾ ਨਹੀਂ ਹੈਗਾ।
ਹੂੰ ਜੀ।
ਪਰ ਮੈਂ ਜਦੋਂ ਸਮਾਜ 'ਚ ਵਿਚਰਦਾ ਅਤੇ ਉੱਥੋਂ ਜੋ ਮੈਂ ਗ੍ਰਹਿਣ ਕੀਤਾ ਜਾਂ ਮੇਰੇ ਅਹਿਸਾਸ ਪੈਦਾ ਹੋਇਆ ਮੇਰੇ ਅੰਦਰ, ਅਤੇ ਉਹਨਾਂ ਨੂੰ ਮੈਂ ਲੁਕਾਈ ਦੇ ਦਰਦ ਨੂੰ ਆਪਣਾ ਬਣਾ ਕੇ ਪੇਸ਼ ਕੀਤਾ ਅਤੇ ਇਸ ਤਰ੍ਹਾਂ ਮੇਰੀ ਕਹਾਣੀ ਹੈਗੀ ਹੈ।
ਹੂੰ ਜੀ। ਜੀ। ਹੂੰ ਗੱਲ ਕੀਤੀ ਜਾਵੇ ਵੀ ਕਹਾਣੀਆਂ ਤਾਂ ਤੁਸੀਂ ਹੁਣ ਤੱਕ ਬਹੁਤ ਲਿਖੀਆਂ ਨੇ, ਇੱਕ ਰਾਈਟਰ ਲਈ ਉਹਦੀਆਂ ਸਾਰੀਆਂ ਲਿਖਤਾਂ ਉਹਦੇ ਬੱਚਿਆਂ ਵਾਂਗ ਪਿਆਰੀਆਂ ਹੁੰਦੀਆਂ ਨੇ, ਪਰ ਫਿਰ ਵੀ ਕੋਈ ਨਾ ਕੋਈ ਕਹਾਣੀ ਇਸ ਤਰ੍ਹਾਂ ਹੁੰਦੀ ਹੈ ਜਿਹੜੀ ਸਾਡੇ ਦਿਲ ਦੇ ਬਹੁਤ ਕਰੀਬ ਹੁੰਦੀ ਆ।
ਹਾਂਜੀ।
ਤੁਹਾਡੀ ਕਹਾਣੀ ਕਿਹੜੀ ਅਜਿਹੀ ਹੈ ਜਿਸ ਦੇ ਪਾਤਰਾਂ ਨੇ ਤੁਹਾਨੂੰ ਹਲੂਣ ਕੇ ਰੱਖ ਦਿੱਤਾ ਹੋਵੇ?
ਮੇਰੀ ਇੱਕ ਕਹਾਣੀ ਹੈ ਬੌਣਾ।
ਜੀ।
ਉਹ ਮੇਰਾ ਇੱਕ ਰਿਸ਼ਤੇਦਾਰ ਮੁੰਡਾ ਸੀ, ਉਹਨੇ ਵਿਆਹ ਤੋਂ ਪਹਿਲਾਂ ਉਹਦੀ ਕਿਸੇ ਕੁੜੀ ਨਾਲ ਪਿਆਰ ਸੰਬੰਧ ਸਨ ਅਤੇ ਉਹਨਾਂ ਨੇ ਇੱਕ ਸਾਂਝੀ ਫੋਟੋ ਖਿਚਵਾਈ ਸੀ ਘਰ 'ਚ, ਅਤੇ ਉਹਨੇ ਇੱਦਾਂ ਘਰ ਦੀ ਕੰਧ 'ਤੇ ਲਾ ਕੇ ਰੱਖੀ ਸੀ ਵਿਆਹ ਤੋਂ ਪਹਿਲਾਂ।
ਹੂੰ ਜੀ। ਹੂੰ ਹੂੰ ਜੀ।
ਮੈਂ ਉਹਨੂੰ ਪੁੱਛਿਆ ਵੀ ਜਦੋਂ ਤੇਰਾ ਵਿਆਹ ਹੋ ਗਿਆ ਤੂੰ ਫਿਰ ਇਹਨੂੰ ਕੀ ਕਰੇਂਗਾ?
ਹੂੰ
ਕਹਿੰਦਾ ਮੈਂ ਇਹ ਇੱਦਾਂ ਹੀ ਰੱਖਣੀ ਹੈ ਅਤੇ ਇਹਨੂੰ ਲਾਹੁਣਾ ਨਹੀਂ, ਜੇ ਉਹਨੂੰ ਮਨਜ਼ੂਰ ਹੋਏਗੀ ਤਾਂ ਮੇਰੇ ਨਾਲ ਵਿਆਹ ਕਰਾ ਲਏਗਾ।
ਹੂੰ ਹੂੰ
ਉਹ ਇਹਨੂੰ ਇੱਕ ਸ਼ਰਤ ਬਣਾ ਲੈਂਦਾ ਅਤੇ ਘਰਦਿਆਂ ਮੂਹਰੇ ਇੱਕ ਚੁਣੌਤੀ ਰੱਖ ਦਿੰਦਾ ਕਿ ਮੈਂ ਇਹ ਫੋਟੋ ਲਾਉਣੀ ਆ, ਜੇ ਜਿਹੜੀ ਕੁੜੀ ਮੰਨਦੀ ਹੈ ਉਹਦੇ ਨਾਲ ਵਿਆਹ ਕਰਾ ਲੂੰਗਾ, ਨਹੀਂ ਤਾਂ ਮੈਂ ਨਹੀਂ ਕਰਾਉਣਾ।
ਹੂੰ ਹੂੰ ਜੀ।
ਅਤੇ ਇਸ ਤਰ੍ਹਾਂ ਉਹ ਕੋਈ ਇਹੋ ਜਿਹੀ ਕੁੜੀ ਆਉਂਦੀ ਹੈ ਜਿਹੜੀ ਮਨੋਵਿਗਿਆਨਕ ਤੌਰ 'ਤੇ ਬੜੀ ਸਟਰੋਂਗ ਹੁੰਦੀ ਹੈ, ਉਹ ਵਿਆਹ ਕਰਾਉਂਦੀ ਹੈ ਅਤੇ ਉਹ ਆ ਕੇ ਉਹ ਫੋਟੋ ਬਾਰੇ ਉਹਨੂੰ ਬਿਲਕੁਲ ਨਹੀਂ ਪੁੱਛਦੀ।
ਜੀ। ਹੂੰ
ਉਹ ਇਸ ਤਣਾਅ 'ਚ ਆ ਜਾਂਦਾ ਕਿ ਇਹਨੇ ਸਵਾਲ ਕਿਉਂ ਨਹੀਂ ਕੀਤਾ, ਇਸੇ ਕਰਕੇ ਉਹ ਮਾਨਸਿਕ ਤੌਰ 'ਤੇ ਬਿਮਾਰ ਰਹਿਣ ਲੱਗ ਪੈਂਦਾ।
ਜੀ। ਜੀ।
ਇਸ ਤਰ੍ਹਾਂ ਹੀ ਕਹਾਣੀ ਮੇਰੀ ਹੋਂਦ 'ਚ ਆਈ ਹੈ ਅਤੇ ਮੈਨੂੰ ਇਹ ਬੜੀ ਪਿਆਰੀ ਕਹਾਣੀ ਹੈ।
ਹੂੰ। ਜੀ ਜੀ।
ਇਹਦੇ 'ਤੇ ਪਿੱਛੇ ਜਿਹੇ ਯੂਨੀਵਰਸਿਟੀ ਦੇ ਸਟੂਡੈਂਟ ਫਿਲਮ ਵੀ ਬਣਾ ਰਹੇ ਸੀ, ਪਰ ਉਹ ਕਰੋਨਾ ਕਾਲ ਦੀ ਭੇਟ ਚੜ੍ਹ ਗਈ, ਵਿੱਚ ਹੀ ਰਹਿ ਗਈ ਜੀ।
ਜੀ। ਜੀ। ਅ, ਇਸੇ ਤਰ੍ਹਾਂ ਬਸਰਾ ਸਾਹਿਬ, ਗੱਲ ਕੀਤੀ ਜਾਵੇ ਮਾਣ ਸਨਮਾਨ ਦੀ, ਕਾਫੀ ਲੰਮਾ ਅਰਸਾ ਹੋ ਗਿਆ ਤੁਹਾਨੂੰ ਕਹਾਣੀ ਦੇ ਖੇਤਰ ਵਿੱਚ ਕਹਾਣੀ ਲਿਖਦਿਆਂ ਹੋਇਆਂ, ਕਾਫੀ ਮਾਣ ਸਨਮਾਨ ਵੀ ਹਾਸਲ ਹੋਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਉਸ ਬਾਰੇ ਵੀ ਸਾਡੇ ਦਰਸ਼ਕਾਂ ਨਾਲ ਸਾਂਝ ਜ਼ਰੂਰ ਪਾਈ ਜਾਵੇ।
ਹੂੰ ਹੂੰ ਜ਼ਰੂਰ। ਮਾ ਗੈਰ ਸਾਹਿਤਿਕ ਜਥੇਬੰਦੀਆਂ ਵੱਲੋਂ ਮੇਰੇ ਬਹੁਤ ਸਨਮਾਨ ਹੋਏ ਨੇ, ਸਾਹਿਤਿਕ ਵੀ ਹੋਏ ਨੇ, ਪਰ ਇੱਕ ਸਨਮਾਨ ਜਿਹੜਾ ਮੈਨੂੰ ਬਹੁਤ ਪਿਆਰਾ ਅਤੇ ਵਧੀਆ ਲੱਗਦਾ ਉਹ ਹੈਗਾ ਉਰਮਲਾ ਆਨੰਦ ਪੁਰਸਕਾਰ।
ਜੀ। ਜੀ। ਹੂੰ। ਜੀ।
ਇਹ ਮੇਰੀ ਕਹਾਣੀ ਵੀਹ ਸੌ ਦੋ ਹਜ਼ਾਰ ਉੱਨੀ 'ਚ ਵਿੱਚ ਆਈ ਕਹਾਣੀ ਕੱਲ੍ਹ ਵੀ ਆਉਣਾ 'ਤੇ ਮਿਲਿਆ ਸਾਲ ਦੀ ਬਿਹਤਰੀਨ ਕਹਾਣੀ ਲਈ।
ਜੀ। ਹੂੰ। ਜੀ।
ਇਸ ਇਨਾਮ ਦੀ ਮੇਰੇ ਮਨ 'ਚ ਜਿਹੜੀ ਹੈਗੀ ਹੈ ਇਹਦਾ ਸਨਮਾਨ ਦਾ ਕਾਰਨ, ਉਹ ਇਸ ਨਾਂ ਦੇ ਪਿੱਛੇ ਇੱਕ ਲੰਬੀ ਸਾਹਿਤਿਕ ਪਰੰਪਰਾ ਹੈ।
ਹੂੰ। ਹੂੰ।
ਉਰਮਲਾ ਆਨੰਦ ਸਾਡੇ ਬਹੁਤ ਹੀ ਸੀਨੀਅਰ ਜਿਹੜੇ ਕਹਾਣੀਕਾਰ, ਵਾਰਤਕਾਰ ਅਤੇ ਪ੍ਰੀਤਲੜੀ ਦੇ ਸੰਸਥਾਪਕ ਹੋਏ ਨੇ, ਗੁਰਬਖਸ਼ ਸਿੰਘ ਪ੍ਰੀਤਲੜੀ, ਉਹਨਾਂ ਦੀ ਬੇਟੀ ਹੈ ਅਤੇ ਪੰਜਾਬੀ ਦੇ ਪ੍ਰਸਿੱਧ ਪੱਤਰਕਾਰ ਜਗਜੀਤ ਸਿੰਘ ਆਨੰਦ ਦੀ ਪਤਨੀ ਹੈ ਅਤੇ ਸਾਡੇ ਸਮਕਾਲੀ ਕਹਾਣੀਕਾਰ ਸਕੀਰਤ ਦੇ ਉਹ ਮਦਰ ਨੇ।
ਜੀ। ਹੂੰ। ਜੀ। ਹੂੰ। ਜੀ। ਹੂੰ।
ਇਹ ਇੱਕ ਲੰਬੀ ਪਰੰਪਰਾ ਇਸ ਇਨਾਮ ਪਿੱਛੇ ਹੋਣ ਕਰਕੇ ਇਹ ਇਨਾਮ ਮੇਰੇ ਲਈ ਬਹੁਤ ਮਾਇਨੇ ਰੱਖਦਾ ਹੈ, ਇਸ ਕਰਕੇ ਇਹ ਮੈਨੂੰ ਇਨਾਮ।
ਹੂੰ। ਜੀ। ਜੀ। ਅ, ਬਸਰਾ ਸਾਹਿਬ, ਕਹਿੰਦੇ ਹੁੰਦੇ ਵੀ ਅਸਲੀ ਤਾਂ ਮਾਣ ਸਨਮਾਨ ਜਿਹੜਾ ਹੈ ਉਹ ਸਾਡੇ ਪਾਠਕਾਂ ਦਾ ਹੁੰਗਾਰਾ ਹੁੰਦਾ ਹੈ।
ਹਾਂ, ਪਾਠ ਕਹਿੰਦਾ।
ਅ, ਜਦੋਂ ਉਹਨਾਂ ਦਾ ਕੋਈ ਵੀ ਹੁੰਗਾਰਾ ਮਿਲਦਾ ਹੈ ਤੇ ਮਨ ਆਪਣੇ ਆਪ ਖੁਸ਼ ਹੋ ਜਾਂਦਾ ਹੈ ਕਿ ਵੀ ਸਾਡੀ ਕਹਾਣੀ ਨੂੰ ਇਹ ਜਿਹੜਾ ਪਿਆਰ ਆ ਮਿਲ ਰਿਹਾ ਹੈਗਾ ਆ।
ਹੂੰ ਹਾਂਜੀ।
ਅ, ਇਸੇ ਤਰ੍ਹਾਂ ਬਸਰਾ ਸਾਹਿਬ, ਗੱਲ ਕੀਤੀ ਜਾਵੇ ਤੁਹਾਡੀਆਂ ਕਹਾਣੀਆਂ ਦੀ ਤਾਂ ਤੁਹਾਡੀਆਂ ਕਹਾਣੀਆਂ ਕਿੱਥੇ-ਕਿੱਥੇ ਛਪ ਚੁੱਕੀਆਂ ਨੇ ਤੇ ਆਲੋਚਨਾ ਦੇ ਤੌਰ ਤੇ ਜੇ ਦੇਖਿਆ ਜਾਵੇ ਤਾਂ ਆਲੋਚਕਾਂ ਦਾ ਕਿਹੋ ਜਿਹਾ ਨਜ਼ਰੀਆ ਰਿਹਾ?
ਮੈਂ ਉੱਨੀ ਸੌ ਚੁਰਾਸੀ 'ਚ ਕਹਾਣੀ ਲਿਖਣੀ ਸ਼ੁਰੂ ਕੀਤੀ ਸੀ।
ਜੀ।
ਮੇਰੀ ਪਹਿਲੀ ਕਹਾਣੀ ਸੀਤ ਜੰਗ ਸੀ, ਜਿਹੜੀ ਜਲੰਧਰ ਤੋਂ ਛਪਦੇ ਇੱਕ ਮੈਗਜ਼ੀਨ ਨੀਲਮਣੀ 'ਚ ਛਪੀ ਸੀ।
ਹੂੰ। ਜੀ।
ਉਸ ਤੋਂ ਬਾਅਦ ਮੇਰੀ ਦੂਜੀ ਕਹਾਣੀ ਜਿਹੜੀ ਸੀ ਟੁਕੜੇ ਹੋਈ ਕਹਾਣੀ, ਉਹ ਪੰਜਾਬੀ ਦੇ ਬਹੁਤ ਉੱਚ ਕੋਟੀ ਦੇ ਮੈਗਜ਼ੀਨ ਸਿਰਜਣਾ 'ਚ ਛਪੀ, ਜਿਹਦੇ ਸੰਪਾਦਕ ਡਾਕਟਰ ਰਘਵੀਰ ਸਿੰਘ ਨੇ।
ਜੀ। ਹੂੰ। ਜੀ।
ਫਿਰ ਉਸ ਤੋਂ ਬਾਅਦ ਦੂਜੀ ਕਹਾਣੀ ਬੌਣਾ, ਜਿਹੜੀ ਜਿਹਦਾ ਮੈਂ ਪਿੱਛੇ ਜ਼ਿਕਰ ਕੀਤਾ, ਉਹ ਵੀ ਇਸੇ ਮੈਗਜ਼ੀਨ 'ਚ ਛਪੀ ਹੈ।
ਹੂੰ। ਜੀ।
ਅਤੇ ਪੰਜਾਬੀ ਦੇ ਜਿੰਨੇ ਵੀ ਬਿਹਤਰੀਨ ਮੈਗਜ਼ੀਨ ਨੇ ਉਹਨਾਂ 'ਚ ਮੇਰੀਆਂ ਕਹਾਣੀਆਂ ਛਪੀਆਂ, ਜਿਵੇਂ ਲਕੀਰ ਪ੍ਰੇਮ ਪ੍ਰਕਾਸ਼ ਸੰਪਾਦਿਤ ਕਰਦੇ ਰਹੇ, ਉਹਦੇ 'ਚ ਕਲਾ ਸਿਰਜਕ ਡਾਕਟਰ ਜਗਤਾਰ ਹੋਣੀ ਸੰਪਾਦਿਤ ਕਰਦੇ ਸੀ, ਉਹਦੇ 'ਚ ਵੀ ਛਪੀਆਂ।
ਹੂੰ। ਹੂੰ। ਜੀ।
ਇਹ ਰਾਮ ਸਰੂਪ ਅਣਖੀ ਉਹਨਾਂ ਦਾ ਪੇਪਰ ਹੈ ਕਹਾਣੀ ਪੰਜਾਬ, ਉਹਨਾਂ 'ਚ ਵੀ ਮੇਰੀ ਕਹਾਣੀ ਛਪੀ ਹੈ।
ਹੂੰ। ਜੀ।
ਅਤੇ ਭਗਵੰਤ ਰਸੂਲਪੁਰੀ ਇੱਕ ਮੈਗਜ਼ੀਨ ਕੱਢਦੇ ਨੇ ਕਹਾਣੀ ਧਾਰਾ, ਉਹਦੇ 'ਚ ਵੀ ਮੇਰੀਆਂ ਕਹਾਣੀਆਂ ਲਗਾਤਾਰ ਛਪੀਆਂ ਨੇ।
ਹੂੰ। ਜੀ ਜੀ। ਹੂੰ।
ਹੋਰ ਵੀ ਮੈਗਜ਼ੀਨ ਜਿਵੇਂ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਏਕਮ, ਮੈਡਮ ਅਤਿੰਦਰ ਸੰਧੂ ਕੱਢਦੇ ਨੇ, ਹਾਂ, ਉਹਦੇ 'ਚ ਵੀ ਮੇਰੀਆਂ ਦੋ ਤਿੰਨ ਕਹਾਣੀਆਂ ਛਪੀਆਂ ਨੇ।
ਹੂੰ। ਜੀ, ਕਰਦੇ ਨੇ, ਹਾਂਜੀ। ਹੂੰ।
ਅਤੇ ਹੋਰ ਕਈ ਮੈਗਜ਼ੀਨ ਨੇ ਜਿਨ੍ਹਾਂ 'ਚ ਮੇਰੇ ਲਗਾਤਾਰ ਛਪਦਾ ਰਹਿੰਦਾ। ਮੇਰਾ ਮੈਂ ਅਖਬਾਰਾਂ 'ਚ ਜਿਹੜੀਆਂ ਮੇਰੀਆਂ ਕਹਾਣੀਆਂ ਛਪੀਆਂ ਉਹਨਾਂ ਨੂੰ ਮੈਂ ਬਾਹਲੀ ਤਵੱਜੋ ਨਹੀਂ ਦਿੱਤਾ, ਉਹ ਮੇਰੇ ਮੁੱਢਲੇ ਦੌਰ ਦੀਆਂ ਕਹਾਣੀਆਂ ਨੇ ਅਤੇ ਉਹ ਮੈਂ ਕਿਸੇ ਕਹਾਣੀ ਸੰਗ੍ਰਹਿ 'ਚ ਵੀ ਨਹੀਂ ਪਾਈਆਂ।
ਜੀ। ਜੀ।
ਉਹ ਅੱਠ ਨੌ ਕਹਾਣੀਆਂ ਨੇ, ਉਹ ਮੈਂ ਛੱਡ ਦਿੱਤੀਆਂ।
ਜੀ। ਜੀ। ਅ, ਕਹਾਣੀਕਾਰ ਦੇ ਤੌਰ 'ਤੇ ਤੁਸੀਂ ਕਾਫੀ ਕੁਛ ਸ- ਅ, ਲਿਖ ਰਹੇ ਹੋ, ਸਮਾਜ ਦੀਆਂ ਘਟਨਾਵਾਂ ਨੂੰ ਲੈ ਕੇ ਲਿਖਦੇ ਹੋ, ਤੇ ਆਪਣੀਆਂ ਕਹਾਣੀਆਂ ਦੇ ਜ਼ਰੀਏ ਤੁਸੀਂ ਸਮਾਜ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਮੈਂ ਜਿਵੇਂ ਪਹਿਲਾਂ ਦੱਸਿਆ ਕਿ ਅੱਜ ਦਾ ਸਮਾਜ ਖੁਦ ਨੂੰ ਪਰਿਵਾਰਕ ਤੌਰ 'ਤੇ ਟੁੱਟ ਰਿਹਾ, ਹਰ ਕੋਈ ਮੋਬਾਈਲ 'ਚ ਸਿਮਟ ਕੇ ਰਹਿ ਗਿਆ।
ਹੂੰ। ਹੂੰ। ਹੂੰ।
ਪਰਿਵਾਰ ਦੇ ਜਿੰਨੇ ਮੈਂਬਰ ਹੈ ਹਰ ਇੱਕ ਆਪੋ ਆਪਣੇ ਮੋਬਾਈਲ 'ਚ ਰੁੱਝਿਆ ਰੁੱਝਿਆ ਅਤੇ ਉਹ ਇੱਕ ਬੇਗਾਨਗੀ ਹੰਢਾ ਰਿਹਾ, ਆਪਣੀ ਬੇਵਿਸ਼ਵਾਸੀ ਦੀ ਜ਼ਿੰਦਗੀ ਜੀ ਰਿਹਾ।
ਹੂੰ, ਮੋਬਾਈਲ 'ਚ, ਬਿਲਕੁਲ ਸਹੀ ਕਿਹਾ। ਹੂੰ। ਹੂੰ। ਜੀ।
ਮੈਂ ਸਾਹਿਤ ਰਾਹੀਂ ਚਾਹੁੰਦਾ ਕਿ ਇਹ ਜਿਹੜੀ ਆਪਸੀ ਦੂਰੀ ਵੱਧ ਰਹੀ ਆ, ਇਹਨੂੰ ਕਿਸੇ ਤਰ੍ਹਾਂ ਨੇੜੇ ਲਿਆਂਦਾ ਜਾਵੇ ਅਤੇ ਤਾਂ ਕਿ ਲੋਕਾਂ 'ਚ ਆਪਸੀ ਪਿਆਰ ਭਾਵ ਸਾਂਝੀਵਾਲਤਾ ਦਾ ਸੰਦੇਸ਼ ਜਾਂਦਾ ਰਹੇ।
ਹੂੰ। ਹੂੰ। ਜੀ।
ਇਹ ਮੇਰਾ
ਜੀ। ਅ, ਅੱਜ ਦੇ ਸਮੇਂ ਦੀ ਗੱਲ ਕਰ ਲਈ ਜਾਵੇ ਤਾਂ ਅਜੋਕੇ ਦੌਰ ਦੇ ਵਿੱਚ ਕਿਸ ਤਰ੍ਹਾਂ ਦੀ ਕਹਾਣੀ ਜਿਹੜੀ ਆ ਉਹ ਲਿਖੀ ਜਾ ਰਹੀ ਆ? ਅ, ਨਵੀਂ ਪੋਚ ਦੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਕਹਾਣੀਕਾਰਾਂ ਦੀ, ਤਾਂ ਕਿਸ ਤਰ੍ਹਾਂ ਦੀ ਕਹਾਣੀ ਲਿਖਦੇ ਨੇ? ਅਗਰ ਆਲੋਚਨਾ ਦੇ ਤੌਰ ਤੇ ਵੇਖਿਆ ਜਾਵੇ ਤਾਂ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਨਵੇਂ ਨੌਜਵਾਨ ਮੁੰਡਿਆਂ 'ਚ ਕਾਫੀ ਸੰਭਾਵਨਾਵਾਂ ਨੇ ਕਹਾਣੀਕਾਰਾਂ 'ਚ।
ਜੀ। ਹੂੰ।
ਉਹਨਾਂ 'ਚ ਆਗਾਜ਼ ਵੀਰ ਹੈ,
ਜੀ।
ਇੱਕ ਸਮਰਾਲੇ ਤੋਂ ਸੰਦੀਪ ਸਮਰਾਲਾ ਮੁੰਡਾ, ਉਹਦੀ ਹੁਣੇ ਕਿਤਾਬ ਆਈ ਪਿੱਛੇ ਜਿਹੇ, ਸੁਪਨਿਆਂ ਦਾ ਕੋਈ ਗਵਾਹ ਨਹੀਂ ਹੁੰਦਾ।
ਜੀ।
ਅਤੇ ਮਨਦੀਪ ਡਡਿਆਣਾ ਹੈ ਮੁੰਡਾ, ਆਪਣੇ ਵਿਪਨ ਬਰਿਆਣੇ ਤੋਂ ਮੁੰਡਾ,
ਹੂੰ। ਹੂੰ। ਜੀ।
ਜਸਵਿੰਦਰ ਧਰਮਕੋਟ ਵੀ ਲਿਖਦੇ ਨੇ।
ਜੀ।
ਚੰਗੀਆਂ ਹੋਰ ਮੁੰਡੇ ਕਾਫੀ ਨੇ ਲਿਖਦੇ ਜਿਹੜੇ ਚੰਗੀ, ਜਿਨ੍ਹਾਂ 'ਚ ਸੰਭਾਵਨਾ ਹੈ ਛਪਣ ਦੀ, ਆਪਣੀ ਇਸੇ ਤਰ੍ਹਾਂ ਲਗਨ ਨਾਲ ਲੱਗੇ ਰਹਿਣਗੇ।
ਜੀ। ਜੀ।
ਅਤੇ ਬਾਕੀ ਅੱਜ ਦੇ ਨੌਜਵਾਨ ਨੇ ਥੋੜ੍ਹੀ ਕਾਹਲ ਹੈਗੀ ਛਪਣ ਦੀ, ਇਹ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਠਰਮੇ ਨਾਲ ਚੱਲਣਾ ਚਾਹੀਦਾ।
ਹੂੰ। ਜੀ। ਜੀ।
ਜਿਹੜੀ ਕਹਾਣੀ ਅੱਜ ਕੱਲ੍ਹ ਦੀ ਲਿਖੀ ਜਾ ਰਹੀ ਉਹਦੇ ਬਾਰੇ ਇਹ ਆ ਕਿ ਜਿਵੇਂ ਏ ਆਈ ਆ ਗਿਆ ਅਤੇ ਨੈੱਟ ਦਾ ਜ਼ਮਾਨਾ, ਇਹਨੂੰ ਨੌਜਵਾਨ ਪੀੜ੍ਹੀ ਵਧੀਆ ਪਕੜ ਰਹੀ ਹੈ ਅਤੇ ਚੰਗੀ ਗੱਲ ਹੈ, ਸਮਕਾਲ ਦੇ ਨਾਲ ਨਾਲ ਚੱਲਣਾ ਚਾਹੀਦਾ।
ਜੀ। ਹੂੰ। ਜੀ ਜੀ। ਜੀ। ਬਿਲਕੁਲ। ਜਾਂਦੇ ਜਾਂਦੇ ਬਸਰਾ ਸਾਹਿਬ, ਮੈਂ ਆਖਰੀ ਸਵਾਲ ਜ਼ਰੂਰ ਕਰਨਾ ਚਾਹੂੰਗੀ ਕਿ ਜਦੋਂ ਤੁਸੀਂ ਕਹਾਣੀ ਲਿਖ ਲੈਂਦੇ ਹੋ ਤਾਂ ਫਿਰ ਕਿੱਦਾਂ ਦਾ ਮਹਿਸੂਸ ਕਰਦੇ ਹੋ ਵੀ ਮੇਰੀ ਕਹਾਣੀ ਜਿਹੜੀ ਆ ਕੰਪਲੀਟ ਹੋ ਚੁੱਕੀ ਹੈ?
ਕਹਾਣੀ ਲਿਖਣ ਤੋਂ ਤੁਰੰਤ ਬਾਅਦ ਤਾਂ ਸੰਤੁਸ਼ਟੀ ਜਿਹੀ ਮਹਿਸੂਸ ਹੁੰਦੀ ਹੈ, ਫਿਰ ਥੋੜ੍ਹੇ ਚਿਰ ਬਾਅਦ ਇੱਕ ਤਣਾਅ ਜਿਹਾ ਵੀ ਮਹਿਸੂਸ ਹੁੰਦਾ ਵੀ ਪਾਠਕ ਇਹਨੂੰ ਕਿਵੇਂ ਲੈਣਗੇ।
ਹਾਂ। ਹਾਂ। ਹਾਂ ਹਾਂ।
ਉਸ ਤੋਂ ਬਾਅਦ ਫਿਰ ਅਗਲੀ ਕਹਾਣੀ ਲਈ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਜੀ।
ਨਵਾਂ ਪੜ੍ਹਨਾ, ਸਮਾਜ 'ਚ ਵਿਚਰਨਾ, ਘਟਨਾਵਾਂ ਨੂੰ ਆਪਣੇ ਦ੍ਰਿਸ਼ਟੀਕੋਣ ਤੋਂ ਘੋਖਣਾ, ਪਰਖਣਾ ਅਤੇ ਉਹਨਾਂ ਦਾ ਉਹਨਾਂ 'ਚੋਂ ਕਹਾਣੀ ਲੱਭਣ ਦਾ ਯਤਨ ਕਰਨਾ।
ਹੂੰ। ਜੀ। ਜੀ ਜੀ। ਜੀ। Binder Basra ਜੀ, ਅੱਜ ਤੁਸੀਂ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਆਏ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਆਪਣੀਆਂ ਕਹਾਣੀਆਂ ਬਾਰੇ ਸਾਂਝ ਉਹਨਾਂ ਦੇ ਨਾਲ ਪੈਦਾ ਕੀਤੀ ਹੈ ਤੇ ਤੁਹਾਡਾ ਸਾਡੇ ਸਟੂਡੀਓ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ।